ਸਾਡਾ ਜਿਹੜਾ ਇਹ ਮਨ ਹੈ ਨਾ ਸੂਖਸ਼ਮ ਹੈ ਇਸ ਤੇ ਸੂਖਸ਼ਮ ਮੈਲ ਪੈਂਦੀ ਹੈ ਵਿਚਾਰਾਂ ਦੀ ਸੋਚਣੀ ਦੀ ਯਾਦਾਂ ਦੀ ਗਲਤ ਸੋਚਣੀ ਮਨ ਦੀ ਮੈਲ ਹੈ ਗਲਤ ਵਿਚਾਰ ਮਨ ਦੇ ਮੈਲ ਹੈ ਗਲਤ ਸੋਚਣੀ ਮਨ ਦੀ ਮੈਲ ਗਲਤ ਯਾਦਾਂ ਗਲਤ ਚਿੰਤਨ ਮਨ ਦੀ ਮੈਲ ਹੈ ਮਨੁੱਖ ਗਲਤ ਚਿੰਤਨ ਕਰ ਸਕੇ ਗਲਤ ਵਿਚਾਰ ਕਰ ਸਕੇ ਗਲਤ ਸੋਚ ਸਕੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰਾਂ ਦੀ ਵੀ ਪਰਮਾਰ ਹੈ ਚਾਰੋਂ ਪਾਸੇ ਇਹ ਵਿਚਾਰ ਵੀ ਸੂਖਸ਼ਮ ਰੂਪ ਵਿੱਚ ਤਰੰਗਿਤ ਨੇ ਅੰਦੋਲਿਤ ਹੁੰਦੇ ਨੇ ਸਾਡੇ ਹਿਰਦੇ ਸਿਰਫ ਐਸੀ ਮੈਲ ਨਹੀਂ ਹੈ ਕਿ ਸਾਡੇ ਕਪੜੇ ਮੈਲੇ ਆਉਂਦੇ ਨੇ ਸਾਡਾ ਮੂੰਹ ਮੱਥਾ ਮੈਲਾ ਆਉਂਦਾ ਹੈ ਬਲਕਿ ਐਸੇ ਵੀ ਬਾਹਰ ਵਿਚਾਰ ਪੈਨੇ ਸਾਡਾ ਮਨ ਮੈਲਾਉਂਦਾ ਛੁੰਦੇ ਨੇ ਸਾਡੇ ਨਾਲ ਟੱਚ ਕਰਦੇ ਨੇ ਜਿਸ ਜਗ੍ਹਾ ਵਿੱਚ ਜੁਵਾਰੀ ਰੋਜ਼ ਜੂਆ ਖੇਡਦੇ ਹੋਵਣ ਔਰ ਕਈ ਸਾਲਾਂ ਤੋਂ ਖੇਡਦੇ ਹੋਵਣ ਅਗਰ ਉੱਥੇ ਇੱਕ ਸੰਤ ਵੀ ਜਾ ਕੇ ਬੈਠੇ ਹੋ ਸਕਦਾ ਹੈ ਉਹਦੇ ਅੰਦਰ ਵੀ ਜੂਆ ਖੇਡਣ ਦਾ ਖਿਆਲ ਆ ਜਾਏ ਆ ਜਾ ਜਿੱਥੇ ਸ਼ਰਾਬੀ ਰੋਜ਼ ਸ਼ਰਾਬ ਪੀਂਦੇ ਨੇ ਸ਼ਰਾਬਖਾਨੇ ਅਗਰ ਉੱਥੇ ਮਨੁੱਖ ਜਾਵੇ ਔਰ ਰੋਜ਼ ਰੋ ਜਾਵੇ ਔਰ ਉਹਨਾਂ ਸ਼ਰਾਬੀਆਂ ਨੂੰ ਵੇਖੇ ਵੇਖਦਿਆਂ ਵੇਖਦਿਆਂ ਇੱਕ ਦਿਨ ਪੀਣ ਲੱਗ ਪੈਂਦਾ ਹੈ ਉੱਥੇ ਵਿਚਾਰੀ ਇਸ ਤਰ੍ਹਾਂ ਦੇ ਉੱਥੇ ਸੋਚਣੀ ਇਸ ਤਰ੍ਹਾਂ ਦੀ ਚੱਲਦੀ ਹੈ ਯਾਦਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਇਸ ਵਾਸਤੇ ਆਖਿਆ ਗਿਆ ਕੁਸੰਗਤ ਤੋਂ ਬਚਾ ਕੁ ਸੰਗਤ ਬੁਰੇ ਮਨੁੱਖ ਕੋਲ ਨਹੀਂ ਬੈਠਣਾ ਤਨ ਕਰਕੇ ਮਨ ਕਰਕੇ ਬੁਰੇ ਵਿਚਾਰ ਨੂੰ ਨਹੀਂ ਆਣ ਦੇਣਾ ਮਨ ਵਿੱਚ ਹੁਣ ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾ 10000 ਮਨੁੱਖ ਸਤ ਸੰਗ ਵਿੱਚ ਬੈਠੇ ਹੋਵਨ ਤਨ ਸਤ ਸੰਗ ਦੇ ਵਿੱਚ ਹੈ ਮਨ ਕੁ ਸੰਗਤ ਦੇ ਵਿੱਚ ਬੈਠਾ ਹੁੰਦਾ ਇਕ ਕੋਈ ਸਮੇਂ ਮਨੁੱਖ ਸਤਸੰਗ ਦੇ ਚ ਬੈਠਾ ਹੈ ਉਹ ਸੰਗਤ ਦੇ ਚ ਬੈਠਾ ਹੈ। مستਕੀਮਾ। ਔਰ ਜਿਹੜੀ ਗਿਣਤੀ ਹੈ ਹੋ ਸਕਦਾ ਗਲਤ ਹੋਵੇ। ਪ੍ਰਭੂ ਕਰੇ ਗਲਤ ਹੋਵੇ। ਪਰ ਪੰਚ ਦਸੀ ਕਿਸ ਤਰ੍ਹਾਂ ਲਿਖਿਆ ਹੈ 10000 ਸਤਸੰਗੀ ਬੈਠੇ ਹੋ। ਤੋਂ ਮਾਨਸਿਕ ਤਲ ਤੇ ਕੋਈ ਇੱਕ ਦੋ ਸਤਸੰਗੀ ਹੁੰਦੇ ਨੇ। ਮਨ ਦੇ ਤਲ ਤੇ ਕੁਸੰਗਤ ਚਲਦੀ ਰਹਿੰਦੀ ਹੈ। ਮਨ ਸਤ ਸੰਗਤ ਦੇ ਚ ਬੈਠਾ ਹੈ ਮਨ ਕੁ ਸੰਗਤ ਦੇ ਚ ਬੈਠਾ ਹੈ ਗਲਤ ਵਿਚਾਰ ਚਲਦੇ ਪਏ ਨੇ ਗਲਤ ਸੋਚਣੀ ਚਲਦੀ ਪਈ ਹੈ ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਣ ਕਹਿੰਦਾ ਕਹਿੰਦਾ ਅੰਦਰ ਗਲਤ ਵਿਚਾਰ ਚਲਦੇ ਨੇ ਇਸ ਤਰ੍ਹਾਂ ਕੱਢਾਉਣ ਮੈਂ ਕਿ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਕਿ ਮੈਂ ਕੱਢ ਕੇ ਬਾਹਰ ਸੁੱਟ ਦੇ ਆ ਇਸ ਤਰ੍ਹਾਂ ਤੇ ਹੈ ਹੀ ਨਹੀਂ ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਕਟੇਗਾ ਤੂੰ ਸਤਸੰਗ ਦੇ ਚਾਹ ਕਹਿੰਦੇ ਸਵਗਤ ਤੁਸੀਂ ਕਹਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ ਮੈਂ ਨੌਕਰੀ ਕਰਦਾ ਮੈਂ ਮਜਬੂਰੀ ਹੈ ਮੈਂ ਕੀ ਕਰਾਂ ਤੂੰ ਅੰਬਰ ਤੇ ਬੈਠੇ ਉਠ ਕੇ ਚਿੰਤਨ ਕਰ ਪ੍ਰਭੂ ਦਾ ਨਾਮ ਜਪ ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ ਮੈਂ ਉਹਨੂੰ ਰੋਂਦਿਆਂ ਹੋਇਆਂ ਵੀ ਦੇਖੇ ਤੰਦਕੀ ਕਰਾ ਹਿੰਦੂ ਵੀਰੇ ਹਿੰਦੂ ਸੱਜਣ ਪੇ ਨਿਕਲ ਦੇ ਲੈ ਮੈਂ ਨਹੀਂ ਚਾਹਦਾ ਮੈ ਕੋ ਕੌਣ ਚਾਹੁੰਦਾ ਹੈ ਮੇਰਾ ਕਪੜਾ ਮੈ ਲਾਵੇ ਕੌਣ ਚਾਹੁੰਦਾ ਹੈ ਮੇਰਾ ਹੱਥ ਮੈ ਲਾਵੇ ਕੌਣ ਚਾਹੁੰਦਾ ਹੈ ਮੇਰਾ ਮੂੰਹ ਮੱਥਾ ਮੈ ਲਾਵੇ ਪਰ ਹੋ ਜਾਂਦਾ ਹੁੰਦਾ ਤੇ ਮੈਂ ਉਸ ਨੂੰ ਆਕੇ ਤੋ ਇਤਨਾ ਘਬਰਾ ਵੀ ਨਾ ਇਤਨਾ ਦੁਖੀ ਵੀ ਨਾ ਹੋਏ ਗਲਤ ਵਿਚਾਰ ਸਾਰੇ ਚੱਲਦੇ ਨੇ ਇਕੋ ਸੰਗਤ ਸਾਰਿਆਂ ਚੱਲਦੀ ਤੂੰ ਚਿੰਤਾ ਨਾ ਕਰ ਗੁਰੂ ਦਾ ਦਾਮਨ ਪਕੜ ਤੇ ਜਪ ਕਰ ਤਨ ਸਾਰਾ ਦਿਨ satsang ਵਿੱਚ ਬੈਠਾ ਹੋਵੇ ਉਸਤਾਖੀ ਮਾਹ ਮੰਨ ਸਾਰਾ ਦਿਨ ਕੁ ਸੰਗਤ ਵਿੱਚ ਬੈਠਾ ਹੁੰਦਾ ਹੈ ਮਨ ਦੇ ਕਲਤੇ ਕੁ ਸੰਗਤ ਚੱਲਦੀ ਹੈ ਇਸ ਵਾਸਤੇ ਮਨ ਵੀ ਮੈਲ ਕੁਛ ਹੋਰ ਹੈ ਤਨ ਵੀ ਮੈਲ ਕੁਛ ਹੋਰ ਹੈ ਹਰ ਜਗ੍ਹਾ ਐਸੀ ਮੈਲ ਹੈ ਕੱਪੜੇ ਮੇਲੇ ਹੋ ਸਕਦੇ ਨੇ ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ ਕੱਪੜੇ ਗੁਰਦੁਆਰੇ ਵੀ ਮੇਲੇ ਹੋ ਸਕਦੇ ਨੇ ਮੈਲ ਤੇ ਹੁੰਦੀ ਖਲਾਅ ਰੋਜ਼ ਰੋਜ਼ ਉਹੀ ਕੱਪੜੇ ਤੁਸੀਂ ਗੁਰਦੁਆਰੇ ਪਾ ਕੇ ਆਓ ਬਦਲੇ ਨਾ ਬਦਲੋ ਨਾ ਤਾਂ 4 ਦਿਨਾਂ ਜੀ ਦੇਖੋ ਕੱਪੜੇ ਮੇਲੇ ਹੋ ਗਏ ਨ ਕਿ ਨਹੀਂ ਗੁਰਦੁਆਰੇ ਵੀ ਮੇਲੇ ਹੁੰਦੇ ਆ ਸਤ ਸੰਗ ਦੇ ਵਿੱਚ ਬੈਠਾ ਗੁਰਦੁਆਰੇ ਬੈਠਾ ਹੋਇਆ ਵੀ ਮਨ ਮਹਿਲਾ ਹੁੰਦਾ ਹੈ ਇਹ ਵੀ ਮਰਜ਼ ਕਰਦੇ ਹਾਂ ਇਸ ਵਾਸਤੇ ਸਤ ਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤ ਸੰਗ ਦੇ ਵਿੱਚ ਬੈਠਾ ਹੋਵੇ ਕਈ ਵਾਰ ਤਾਂ ਕੋਈ ਸੰਗਤ ਕਰ ਰਿਹਾ ਹੁੰਦਾ ਹੈ ਮੈਲੇ ਵਿਚਾਰ ਮਨ ਵੀ ਮਹਿਲ ਹੈ ਮੈਲੀ ਸੋਚਣੀ ਮਨ ਦੀ ਮਹਿਲ ਹੈ ਮੈਲੀਆਂ ਯਾਦਾਂ ਮਨ ਦੀ ਮਹਿਲ ਹੈ ਧਨ ਜੋ ਬਨ ਪ੍ਰਭਤਾ ਦਾ ਹੰਕਾਰ ਮਨ ਵੀ ਮੈ ਲੈ। ਕਿ ਹੁਣ ਜਿਸ ਦਾ ਮਨ ਮੈ ਲੈ ਤੇ ਸਤਿਗੁਰੂ ਕਹਿੰਦੇ ਨੇ ਮਨ ਨੂੰ ਮੈ ਲੈ ਸਭ ਕੁਝ ਮੈ ਲੈ। ਤਨ ਧੋਤੇ ਮਨ ਹੱਛਾ ਨਾ ਹੋਏ। ਮੈਨੂੰ ਕਹਿਣ ਦੇਣਾ ਮੈਂ ਮਾਫ਼ੇ ਬਾਰ-ਬਾਰ ਮੰਗਦਾ। ਮਨ ਮੈ ਲੈ ਸਭ ਕੁਝ ਮੈ ਲੈ। ਮਨ ਮੈ ਲੈ ਇਹਦੀ ਕਥਾ ਕੀਤੀ ਹੋਈ ਵੀ ਮੈਂ ਵੀ। ਮਨ ਮੈਲੇ ਇਹਦੀ ਕਥਾ ਸੁਣੀ ਹੋਈ ਵੀ ਮੈਲੇ ਮਨ ਮੈਲੇ ਇਹਦਾ ਕੀਤਾ ਹੋਇਆ ਪਾਠ ਵੀ ਮੈਲੇ ਇਹਦਾ ਦਾਨ ਵੀ ਮੈਲੇ ਇਹਦਾ ਪੁੰਨ ਵੀ ਮੈਲੇ ਇਹਦਾ ਪਰਉਪਕਾਰ ਵੀ ਮੈਲੇ ਮਨ ਮੈਲੇ ਸਭ ਕੁਝ ਮੈਲੇ ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਲੇ ਉਹ ਕੋ ਕੁ ਸੰਗਤ ਕਰ ਰਹੇ ਹੈ ਵਲਤ ਸੋਚ ਰਹੇ ਹੈ ਵਲਤ ਆ ਜਾ ਚਲ ਰਹੇ ਸਤ ਸੰਗ ਅਗਰ ਕੋਈ ਕਰਦਾ ਹੈ ਬੈਠੇ ਸਤ ਸੰਗ ਦੇ ਵਿੱਚ ਬਸ ਸਿਰਫ ਗੁਰੂ ਨੂੰ ਸੁਣ ਰਿਹਾ ਹੈ ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲ ਰਹੇ ਕੀਰਤਨ ਸੁਣਿਆ ਕਰੋ ਰਾਗੀਆਂ ਨੂੰ ਨਾ ਸੁਣਿਆ ਕਰੋ ਗੁਰੂ ਨੂੰ ਸੁਣਿਆ ਕਰੋ ਕੀਰਤਨ ਗੁਰੂ ਦਾ ਹੈ ਕੋ ਸ਼ਬਦ ਤੇ ਗੁਰੂ ਦਾ ਹੈ ਰਾਗੀਆਂ ਦਾ ਤੇ ਰੰਗ ਰੂਪ ਹੈ ਔਰਗੀ ਤੇ ਸਾਜ਼ ਦੀ ਤਰ੍ਹਾਂ ਹੈ ਜਿਵੇਂ ਵਾਜਿਆਂ ਦਾ ਰੰਗ ਰੂਪ ਹੈ ਤਬਲੇ ਦਾ ਰੰਗ ਰੂਪ ਹੈ ਰਾਗੀਆਂ ਦਾ ਰੰਗ ਰੂਪ ਹੈ ਤੁਸੀਂ ਜੋੜੋ ਸ਼ਬਦ ਨਾਲ ਪਰ ਪੂਰੀ ਇਕਾਗਰਤਾ ਨਾਲ ਜੋੜੋ ਸਾਰੇ ਰਾਬੀਆਂ ਨਾਲ ਜੁੜਦੈਨ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ ਸਾਰੇ ਸਾਜ਼ਾਂ ਨਾਲ ਜੁੜਦੈ ਹੈ ਵਾਜਿਆਂ ਨਾਲ ਜੁੜਦੈ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ ਇਹ ਵੀ ਮੈਂ ਹਾਂ ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ ਹੈ ਉਹਦੀ ਆਵਾਜ਼ ਬੜੀ ਸੁੰਦਰ ਹੈ ਉਹ ਪੁਰਖਾ ਤੂੰ ਕਦੀ ਆਖਰੀ ਸਹੀ ਸ਼ਬਦ ਬੜਾ ਮਹਾਨ ਹੈ ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ ਕੋਈ ਨਹੀਂ ਉਹਦਾ ਕੰਠ ਬੜਾ ਸੁੰਦਰ ਹੈ ਵਾਜਾ ਬੜਾ ਗਜ਼ਬ ਦਾ ਵਜਦਾ ਹੈ ਤਬਲੇ ਦੀ ਧਨ ਬਾਕਮਾਲ ਬਸਤਾਰ ਬੜੀ ਸੋਹਣੀ ਸੁ ਜਾਂਦਾ ਹੈ ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ ਇਹ ਵੀ ਮੈਂ ਲੋਕਾਂ ਕੋਲ ਸੁਣਦਾ ਹੈ ਹੈਰਾਨ ਹੋ ਜਾਂਦਾ ਰਾਗੀਆਂ ਨੂੰ ਦੇਖਣ ਆਉਂਦੇ ਨੇ ਰਾਗੀਆਂ ਨੂੰ ਸੁਣਨ ਆਉਂਦੇ ਨੇ ਕੌਣ ਗੁਰੂ ਨੂੰ ਦੇਖਣ ਆਉਂਦੇ ਤੇ ਕੌਣ ਗੁਰੂ ਨੂੰ ਸੁਣਦਾ ਸਤਸੰਗ ਵਿੱਚ ਬੈਠ ਕੇ ਕੁਸੰਗਤ ਚੱਲਦੀ ਰਹਿੰਦੀ ਮਨ ਮੇਲੇ ਸਭ ਕੁਝ ਮੇਲਾ ਰਾਗੀਆਂ ਦੇ ਮਹਿਮਾ ਤੇ ਬਣ ਜਾਂਦੀ ਹੈ ਜੀਵਨ ਦੇ ਚ ਗੁਰੂ ਦੇ ਮਹਿਮਾਨੇ ਬਣਦੀ ਧੰਨਵਾਦ ਕਰੀਏ ਰਾਗੀਆਂ ਦਾ ਠੀਕ ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗੀ ਕੋਲ ਕੀਰਤਨ ਸੁਣਿਆ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ ਸ਼ਬਦ ਨਾਲ ਸੁਰਤ ਜੁੜ ਗਈਵੇ ਚਲੋ ਸਾਜ਼ ਦਾ ਵੀ ਧੰਨਵਾਦ ਤਬਲੇ ਦਾ ਵੀ ਧੰਨਵਾਦ ਰਾਗੀ ਦਾ ਵੀ ਧੰਨਵਾਦ ਇਸ ਭਾਂਡੇ ਚੋਂ ਸਾਨੂੰ ਭੋਜਨ ਮਿਲ ਗਿਆ ਇਸ ਭਾਂਡੇ ਦਾ ਧੰਨਵਾਦ ਪਰ ਭੁੱਖ ਭਾਂਡਿਆਂ ਨਾਲ ਨਹੀਂ ਮਿਟਦੀ ਭੋਜਨ ਨਾਲ ਮਿਟਦੀ ਹੈ ਆਤਮਿਕ ਆਨੰਦ ਰਾਗੀਆਂ ਤੋਂ ਨਹੀਂ ਮਿਲੇਗਾ ਗੁਰੂ ਦੇ ਸ਼ਬਦ ਤੋਂ ਮਿਲੇਗਾ ਕਿ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਰਾਗੀਆਂ ਨੂੰ ਸੁਣਦੇ ਨੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਗੁਣੀ ਗਿਆਨੀਆਂ ਨੂੰ ਸੁਣਦੇ ਨੇ ਇਹ ਵੀ ਮਹਿਸੂਸ ਕਰਦੇ ਨੇ ਇਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ ਫਿਰ ਮਨ ਮੈਲੇ ਸਭ ਕੁਝ ਮੈਲਾ ਮਨ ਮੈਲਾ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਮੈਲੇ ਜਿਵੇਂ ਤੋ ਇਹ ਨਾ ਕਿ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ ਮੈਲਾ ਹੀ ਹੁੰਦਾ ਜਾ ਰਿਹਾ ਮੈਲ ਵੱਧ ਹੀ ਜਾ ਰਿਹਾ ਮਨ ਤੋਈਏ ਨਾ ਮਨ ਧੋਵੋ ਕਿਸ ਤਰ੍ਹਾਂ ਧੋਈ ਸ਼ਬਦ ਲਾਗ ਸਾਬਣ ਤੇ ਪਾਣੀ ਲਾਣਾ ਪੈਂਦਾ ਹੈ ਕਪੜੇ ਨੂੰ ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ ਸ਼ਬਦ ਤੇ ਮਨ ਦੇ ਨੇੜੇ ਆਉਂਦਾ ਹੈ ਮਨ ਸ਼ਬਦ ਤੋਂ ਦੂਰ ਹੈ ਇੱਕ ਪਾਸੇ ਹੋ ਜਾਂਦਾ ਹੈ ਪਤਾ ਹੈ ਕਿ ਮਾਨਸਿਕ ਕਲਪਿਕ ਨਿਯੰਮ ਕੰਮ ਕਰਦਾ ਹੈ ਬਹੁਤ ਸਮੇਂ ਤੱਕ ਮਨੁੱਖ ਮਹਿਲ ਦੇ ਚਰਅਵੇ ਤੇ ਮਹਿਲ ਦੇ ਚਲੇਣ ਦੀ ਆਦਤ ਵੀ ਬਣ ਜਾਂਦੀ ਉਸ। ਸੂਰ ਮਹਿਲ ਦੇ ਚ ਰਹਿੰਦਾ ਹੈ। ਮਹਿਲ ਵਿੱਚ ਰਹਿਣ ਦੀ ਉਹਦੀ ਆਦਤ ਬਣ ਗਈ। ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗੀ। ਕਾਵਾ ਕਹਾ ਕਪੂਰ ਚਰਾਏ ਕਹ ਬਿਸੇਰ ਕੋ ਦੁੱਧ ਪੀ ਆਏ। ਕਾਵੇ ਦੇ ਮੂੰਹ ਦੇ ਚ ਵੀ ਗੰਦ ਆਉਂਦੀ ਹੈ। ਕਹੇ ਕਹੇ ਵੀ ਕਰਦਾ ਹੈ ਬੋਲਣਾ ਵੀ ਕਰਦਾ ਹੈ। ਇਹਦੇ ਮੂੰਹ ਚ ਅਸੀਂ ਕਪੂਰ ਨਹੀਂ ਦੇਖ ਸਕਦੇ। ਸੁਗੰਧੇ ਨਹੀਂ ਦੇਖ ਸਕਦੇ। ਆਦਤ ਇਸ ਸੂਰ ਦੀ ਚਿੱਕੜ ਦੇ ਚੜਾਈਂ ਦੀ ਗਾਥਾ ਹੈ ਬਗਤ ਮਾਲ ਦੇ ਚ ਪ੍ਰਹਿਲਾਦ ਪ੍ਰਭੂ ਨੂੰ ਫਰਿਆਦ ਕਰਦਾ ਹੈ ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ ਬੈਕੁੰਠ ਨਾਮ ਬਖਸ਼ ਸੂਰ ਨੂੰ ਵੇਖ ਕੇ ਬੜੀ ਚਿੰਤਾ ਮਨ ਵਿੱਚ ਪੈਦਾ ਹੋਈ ਪ੍ਰਹਿਲਾਦ ਦੀ ਗੰਦਗੀ ਵਿੱਚ ਬੈਠਾ ਇਹ ਸੂਰਨੂ ਪ੍ਰਹਿਲਾਦ ਕਹਿੰਦੇ ਨੇ ਤਰਸ ਆਉਂਦਾ ਹੈ ਬੜੇ ਜਿਹੜੇ ਸੂਖਸ਼ਮ ਬਿਰਤੀ ਦੇ ਬੰਦੇ ਹੋ ਜਾਂਦੇ ਨੇ ਉਹਨਾਂ ਨੂੰ ਕੀੜੇ ਮਕੌਣਿਆਂ ਤੇ ਵੀ ਤਰਸ ਆਉਂਦਾ ਹੈ ਪਰਸੋਂ ਪਸ਼ੂਆਂ ਤੇ ਵੀ ਆਉਂਦਾ ਹੈ ਕਿ ਕੀ ਜ਼ਿੰਦਗੀ ਬਤੀਤ ਕਰ ਰਹੇ ਨੇ ਕੁਝ ਵੀ ਨਹੀਂ ਹੈ ਤੇ ਸੂਰਨੂ ਮੁਹਾਤਬੋ ਕੇ ਕਹਿੰਦੇ ਨੇ ਵੀ ਦੇਖ ਸੂਰ ਮੈਂ ਪ੍ਰਮਾਤਮਾ ਅੱਗੋਂ ਪ੍ਰਾਰਥਨਾ ਕੀਤੀ ਹੈ ਤੈਨੂੰ ਵੀ ਬੇਕੁੰਠ ਵਿੱਚ ਲੈ ਚਲਾਂਗੇ ਸੂਰ ਨੇ ਇਹ ਆਖਿਆ ਹੰਦੀ ਆਪਣੀ ਮੰਦੀ ਸੋਚਣੀ ਆਪਣੀ ਮੰਦੀਆਂ ਹੀ ਗੱਲਾਂ ਨੇ ਜਿਸ ਨੂੰ ਭਗਤ ਲੋਕ ਇਸ ਤੰਗ ਨਾਲ ਬਿਆਨ ਕਰ ਦਿੰਦੇ ਨੇ ਸੂਰ ਨੇ ਇਹ ਆਖਿਆ ਭਗਤ ਦੀ ਉੱਥੇ ਚਿੱਕੜ ਮਿਲੇਗਾ ਗੰਦਗੀ ਮਿਲੇਗੀ ਜੇ ਮਿਲਦੀ ਹੈ ਤੇ ਆਪਾਂ ਚੱਲਣਾ ਨਹੀਂ ਤੇਨੇ ਉੱਥੇ ਕੀ ਕਰਨਾ ਚਾਹਤੇ ਬਹੁਤ ਲੰਬੇ ਸਮੇਂ ਤੱਕ ਝੂਠ ਦੇ ਫਰੇਬ ਦੇ ਚ ਠਗਿਆਂ ਦੇ ਚ ਪਾਪ ਦੇ ਚ ਲੋਭ ਦੇ ਚ ਕਾਮ ਦੇ جھੰਕਾਰ ਦੇ ਚ ਰਹਿ ਆਵੇ ਮਨੁੱਖ ਤੂੰ ਮੰਨ ਦੀ ਆਦਤ ਬਣ ਜਾਂਦੀ ਹੈ ਹੰਕਾਰ ਦੇ ਚ ਰਹਿਣਾ ਲੋਭ ਦੇ ਚ ਰਹਿਣਾ ਕਾਮ ਦੇ ਚ ਰਹਿਣਾ ਪਾਪ ਦੇ ਚ ਰਹਿਣਾ ਠੱਗੀਆਂ ਦੇ ਚ ਰਹਿਣਾ ਬੇਈਮਾਨੀ ਦੇ ਚ ਰਹਿਣਾ ਆਦਤ ਬਣ ਜਾ ਆਦਤ ਬਣ ਜਾ ਜਿਸ ਤੈ ਗੁਰਨਾانک ਦੇਵ ਕੀ ਮਹਾਰਾਜ ਨੇ ਬੜੀ ਪਰਮਲ ਦਲੀਲ ਦਿੱਤੀ ਹੈ ਸਮਾਭਾਵੇਂ ਲਗਾ ਮੁਖਵਾਗ ਦੇ ਅਰਥ ਵੀ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ صاحب کہ راتی ہو ون کالیاں سپے دا سے ون کالی بولی رات ہوئے مسے مسیا پر چٹیاں چیزاں تے رہے. چٹیاں ہی رہی کالیا نہیں آدی رات دی تاریخی رات کی سیائی چیٹیا چیزوں سیا نہیں دی ਦੇਹੋ ਬੱਗਾ ਤੱਪੇ ਗਣਾ ਕਾਲਿਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਤੇ ਕਾਲੀਆਂ ਦਿਨ ਦੀ ਸੁਖੈਦੀ ਦਿਨ ਦੀ ਚਿਟਾਈ ਕਾਲੀਆਂ ਚੀਜ਼ਾਂ ਨੂੰ ਚਿੱਟਾ